Rambo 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 Rambo
ਇੱਥੇ ਰੱਖ ਹਾਕਮ ਵਾਲੀਆ।
Rambo Rambo.
ਹੋਣੀ ਹੈ ਮੇਰੇ ਵੀਰੋ। ਅੱਜ ਫੋਰਡ ਆਪਰੇਟੇ ਬਰਾਡੇ ਦੇ ਏਰੀਏ 'ਚ ਜਾਊ, ਮੂਸੇ ਵਾਲੇ ਦੇ ਏਰੀਏ 'ਚ ਜਾਊ ਤੇ ਗੱਲ ਸਮੇਂ ਦੀ ਹੋਣੀ ਹੈ। ਜਾਂ ਫਿਰ ਉਹ ਫਾਜ਼ਿਲਕਾ ਜਾਊਗਾ ਜਾਂ ਮੁਕਤਸਰ ਜਾਊਗਾ, ਜਾਂ ਗੱਲ ਮੇਰੇ ਵੀਰੋ ਸਮੇਂ ਦੀ ਹੋਣੀ ਹੈ। ਹਾਕਮ ਵਾਲੀਆ ਜੱਗੂ ਤੇ ਰੂਪਾ, ਰੂਪਾ ਤੇ ਜੱਗੂ ਟੱਕਿਆ ਗਿਆ। ਆਓ ਮੁਕਾਬਲਾ ਸਖਤ, ਮੁਕਾਬਲਾ ਸਖਤ ਲੱਗਿਆ ਹੋਇਆ ਜ਼ੋਰ। ਆਓ ਬਾਹੋ ਗੱਭਰੂਆ ਕਰਤੀ ਕਮਾਲ, ਆਓ ਰੂਪਿਆ ਕਰਤੀ ਕਮਾਲ ਉਹ ਮਿੱਤਰਾ, ਪਰ ਹਾਕਮ ਵਾਲੀਆ ਛੇਤੀ ਨਹੀਂ ਛੱਡਦਾ ਹੈ। ਟਰੱਕ ਪੰਜਾਬੀ ਕਬੱਡੀ।
ਲਾਡੀ ਭੁੱਲਰ ਕੈਨੇਡਾ, ਉਹਨਾਂ ਵੱਲੋਂ 1000 ਲੱਗਾ ਹੋਇਆ ਹੈ, ਦੇ ਦਿੱਤਾ ਗਿਆ ਹੈ, 1000 ਦੇ ਦਿੱਤਾ ਗਿਆ ਹੈ। ਧੰਨਵਾਦ ਹੈ
Jaggu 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 Hakamwala ਦੇ ਗਗਨ ਸੂਰੇ ਵਾਲੀ ਹੈ। ਆਓ ਜੱਗੂ ਤੇ ਗਗਨ ਦੇ ਦਰਮਿਆਨ, ਜੱਗੂ ਤੇ ਗਗਨ, ਜੱਗੂ ਤੇ ਗਗਨ। ਲਓ ਹਾਕਮ ਵਾਲੀਆ ਬੱਲੇ ਬੱਲੇ ਕਰਵਾ ਗਿਆ। ਰਾਮੂ ਵਾਲੀਆ ਜੱਗੀ ਮੁੰਡੇ ਦੀ ਖੇਡ ਤੇ ਮਾਣ ਕਰਦਾ ਹੈ। ਨਿਊਜ਼ੀਲੈਂਡ ਦੇ ਸਾਲ ਬੱਲੇ ਬੱਲੇ।
ਸਾਡੇ ਦਾ ਵੱਡੇ ਪਿਆਰ ਨੇ।
ਲਓ ਸਾਹਮਣੇ ਕਹਿੰਦੇ ਅਰਸ਼ ਬਰਨਾਲੇ ਵਾਲਾ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਅੱਜ ਇੱਕ ਟਰੈਕਟਰ ਮਾਨਸਾ ਨੂੰ ਜਾਂਦਾ ਨਜ਼ਰੀ ਆ ਰਿਹਾ, ਇੱਕ ਅੰਮ੍ਰਿਤਸਰ ਨੂੰ ਜਾਂਦਾ। ਲਓ ਪੈਂਦੀ ਰੇਡ, ਇੱਥੇ ਰੱਖ। ਪਹਿਲਵਾਨ ਸਿੰਘ ਦਾ ਸੁਪੁੱਤਰ ਹੈ, ਯੂਵੀ ਵੀ ਆਨੰਦ ਮਾਣਦਾ ਹੋਣਾ ਵੀ ਜੱਗੂ ਬੱਲੇ ਬੱਲੇ ਕਰਾਈ ਤੁਰਿਆ ਆਉਂਦਾ।
ਦੀਪ ਸੁੱਖਾ ਕਹਿੰਦਾ ਮੁਬਾਰਕ।
ਮੈਚ ਸਮਾਪਤ।